ਬਾਈ ਜੀ, ਤੁਸੀਂ ਮੀਂਹ ਦੇਖ ਸਕਦੇ ਹੋ, ਨਾਨ ਸਟਾਪ ਪੈ ਰਿਹਾ ਰਾਤ ਦਾ ਤੇ ਹੁਣ ਵੀ ਪਈ ਜਾਂਦਾ। 7 ਵਜੇ ਦਾ ਵੇਲਾ ਹੋ ਗਿਆ ਤੇ ਤੁਸੀਂ ਧੁੰਦ ਉਹ ਦੇਖ ਹੀ ਸਕਦੇ ਹੋ, ਹਨੇਰਾ ਕਿੰਨਾ ਜ਼ਿਆਦਾ ਬੱਦਲਾਂ ਦੇ ਕਰਕੇ ਇਸ ਟਾਈਮ। ਇਸ ਟਾਈਮ ਬਈ ਆਪਾਂ ਰੈਡੀ ਹੋ ਕੇ ਚੱਲ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਦਰਸ਼ਨ ਕਰਨ, ਤੇ ਤੁਹਾਨੂੰ ਵੀ ਦਿਖਾਉਣੇ ਆ ਤੜਕੇ ਤੜਕੇ। ਦੇਖੋ ਬਈ, ਨਾਨ ਸਟਾਪ ਮੀਂਹ ਪੈ ਰਿਹਾ। ਦੇਖੋ ਹਵਾ ਦੇਖੋ ਬਈ ਕਿੰਨੀ ਠੰਡੀ ਚੱਲ ਰਹੀ ਹੈ। ਸੁਣੋ, ਹਨੇਰੇ 'ਚ ਦਿਖ ਤਾਂ ਰਿਹਾ ਹੀ ਨਹੀਂ ਕੁਛ। ਬਾਈ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ, ਤੁਸੀਂ ਹਨੇਰਾ ਚੈੱਕ ਕਰ ਹੀ ਸਕਦੇ ਹੋ, ਘਟਣ ਦਾ ਨਾਂ ਨਹੀਂ ਲੈ ਰਿਹਾ ਤੇ ਮੀਂਹ ਵੀ ਨਾਨ ਸਟਾਪ ਜਿਹੜਾ ਪੈ ਹੀ ਰਿਹਾ ਤੇ ਰਾਤ ਦਾ ਪੈ ਰਿਹਾ। ਰਾਤ ਗੜੇਮਾਰੀ ਵੀ ਹੋਈ ਸੀ। ਰੱਬ ਕਰੇ ਫਸਲਾਂ ਨੂੰ ਨੁਕਸਾਨ ਨਾ ਪਹੁੰਚੇ ਯਾਰ ਕਿਸੇ ਦੀ, ਹੈ ਨਾ, ਹਨਾ, ਇੰਨੀ ਪਾਲਣੀ ਬਹੁਤ ਜ਼ਿਆਦਾ ਔਖੀ ਆ ਫਸਲ। ਤੇ ਆ ਗਿਆ ਗੁਰਦੁਆਰਾ ਸਾਹਿਬ। ਦੇਖੋ, ਗੁਰਦੁਆਰਾ ਸਾਹਿਬ ਵੀ ਨਹੀਂ ਦਿਖ ਰਿਹਾ ਇੰਨੇ ਹਨੇਰੇ ਦੇ ਵਿੱਚ, ਇੰਨੀ ਜ਼ਿਆਦਾ ਉਹ ਆ। ਟਾਈਮ 7 ਵਜੇ ਦਾ, ਅੱਗੇ 7 ਵਜੇ ਪੂਰਾ ਚਿੱਟਾ ਦਿਨ ਚੜ੍ਹ ਜਾਂਦਾ। ਤੇ ਆ ਗਿਆ ਛੱਪੜ ਇੱਧਰ। ਅੱਗੇ 7 ਵਜੇ ਪੂਰਾ ਚਿੱਟਾ ਦਿਨ ਚੜ੍ਹ ਜਾਂਦਾ, ਚਿੱਟਾ। ਅੱਜ ਤਾਂ ਸੰਗਤ ਵੀ ਘੱਟ ਹੀ ਆਈ ਹੋਣੀ ਆ। ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ YouTube channel Amritpal da safarnama ਤੇ। ਬਣੇ ਰਿਹਾ ਕਰੋ ਯਾਰ, ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਬਾਈ ਜੀ, ਹੁਣ ਤਾਂ ਦੇਖੋ ਕੁਦਰਤ ਦੇ ਕੋਈ ਰੰਗ ਨਹੀਂ ਹੈ। ਜਿਵੇਂ ਕਿ ਮੈਂ ਪਹਿਲਾਂ ਦਿਖਾਇਆ ਹੀ ਸੀਗਾ, ਇੰਨੀ ਮੀਂਹ ਪੈ ਰਿਹਾ ਸੀ ਨਾਨ ਸਟਾਪ, ਤੇ ਹੁਣ ਤੁਸੀਂ ਦੇਖੋ ਧੁੱਪ ਨਿਕਲ ਗਈ ਬਈ, ਹਵਾ ਬਹੁਤ ਤੇਜ਼ ਚੱਲ ਰਹੀ ਆ। ਕੱਲ੍ਹ ਵੀ ਹਵਾ ਚੱਲ ਰਹੀ ਸੀ, ਅੱਜ ਵੀ ਹਵਾ ਚੱਲ ਰਹੀ ਆ, ਪਰ ਹੁਣ ਇੱਕ ਚੰਗਾ ਗੱਲ ਆ, ਧੁੱਪ ਨਿਕਲ ਗਈ। ਹੁਣ ਮੈਂ ਫਿਲਹਾਲ ਗਵਾਂਢੀਆਂ ਦਾ ਮੋਟਰਸਾਈਕਲ ਮੰਗ ਕੇ ਚੱਲਿਆ ਡੱਬਵਾਲੀ SBI ਖਾਤਾ ਖੁਲ੍ਹਾਉਣ। ਡੈਡੀ ਦਾ ਕੋਈ ਖਾਤਾ ਨਹੀਂ ਹੈਗਾ ਤੇ ਉਹਦਾ SBI 'ਚ ਖਾਤਾ ਖੁਲ੍ਹਾਉਣ ਚੱਲਿਆ। ਕੋਈ ਆ ਨਾ, ਕੁਦਰਤ ਦਾ ਕੋਈ ਤੋੜ ਨਹੀਂ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ, ਉਹ ਵੀ ਕੁਦਰਤ ਦੇ ਗੁਣ ਗਾਉਂਦੇ ਸੀਗੇ। ਬਸ ਮਾਲਕ ਦੀਆਂ ਸਿਫਤਾਂ ਗਾਉਂਦਾ ਰਿਹਾ, ਇਹੋ ਜਿਹੀ ਦੁਨੀਆ ਬਣਾਈ ਆ ਮਾਲਕ ਨੇ, ਜਿਹਦਾ ਕੋਈ ਤੋੜ ਨਹੀਂ। ਬਸ ਪਹੁੰਚਦੇ ਆਪਾਂ ਤੇ ਤੁਹਾਨੂੰ ਵੀ ਦਿਖਾਉਣੇ ਥੋੜ੍ਹਾ ਬਹੁਤ ਅੱਜ ਦਾ ਨਜ਼ਾਰਾ। ਹਵਾ ਬਹੁਤ ਤੇਜ਼ ਚੱਲ ਰਹੀ ਆ। ਬਾਈ ਜੀ, ਖਾਤਾ ਤਾਂ ਖੁਲ੍ਹਾਤਾ, ਠੀਕ ਆ, ਤੇ ਅੱਜ ਜਦੋਂ ਮੈਂ ਜਾ ਰਿਹਾ ਸੀ, ਜਦੋਂ ਹੀ ਮੈਂ ਡੱਬਵਾਲੀ ਦੇ ਵਿੱਚ ਐਂਟਰ ਕੀਤਾ ਨਾ, ਉਦੋਂ ਮੈਨੂੰ ਪਤਾ ਚੱਲਿਆ ਵੀ ਅੱਜ ਹੈਗੀ ਆ ਬਸੰਤ ਪੰਚਮੀ। ਤੇ ਮੈਨੂੰ ਇੱਦਾਂ ਸੀ ਵੀ ਛੁੱਟੀ ਨਾ ਹੋਵੇ, ਬੈਂਕ ਦੇ ਵਿੱਚ ਛੁੱਟੀ ਨਾ ਹੋਏ, ਸਾਰਾ ਕੰਮ ਉਹੀ ਹੋ ਜਾਊਗਾ। ਤੇ ਗੱਲ ਗੱਲ ਛੁੱਟੀ ਤਾਂ ਹੋਣੀ ਹੋਈ, ਛੁੱਟੀ ਤਾਂ ਨਹੀਂ ਸੀਗੀ। ਤੇ ਪਤਾ ਮੈਨੂੰ ਕਿੱਥੋਂ ਲੱਗਿਆ, ਉੱਥੇ ਡੀਜੇ ਲਾ ਰੱਖੇ ਸੀ ਲੋਕਾਂ ਨੇ ਕੋਠਿਆਂ ਤੇ, ਤੇ ਪਤੰਗ ਉਡਾ ਰਹੇ ਸੀਗੇ ਤੇ ਬਹੁਤ ਪਤੰਗ ਥਾਂ ਥਾਂ ਡਿੱਗ ਰਹੇ ਸੀ ਡੱਬਵਾਲੀ ਦੇ ਵਿੱਚ। ਤੇ ਉਹ ਸੀ ਟਾਈਮ ਬਹੁਤ ਲਵਾਤਾ ਯਾਰ ਉਹਨਾਂ ਨੇ, ਕੰਮ ਹੀ ਬੜਾ ਸਲੋ ਕਰਦੇ, ਆਪਦੀ ਭਕਾਈ ਮਾਰੀ ਜਾਣਗੇ ਬੈਂਕ ਵਾਲੇ। ਚਲੋ ਠੀਕ ਹੋ, ਪਹੁੰਚੀਏ ਘਰੇ।
ਉਹ ਤੇਰੀ ਉਮਰ ਤੋਂ ਤੂੰ। ਲਓ ਬਾਈ ਜੀ, ਤੁਸੀਂ ਮੌਸਮ ਚੈੱਕ ਕਰੋ ਯਾਰ, ਕਿਹੋ ਜਿਹਾ ਹੋ ਚੁੱਕਿਆ। ਤੇ ਇਹੋ ਜਿਹੀ ਹਵਾ ਚੱਲ ਰਹੀ ਆ ਨਾ ਠੰਡੀ ਠੰਡੀ, ਹੱਥ ਠਰ ਗਏ ਤੇ ਪਾਣੀ ਬਣਿਆ ਪਿਆ ਇਹਦੇ ਵਿੱਚ ਨੀਰੇ ਦੇ। ਹੱਥ ਪੂਰੇ ਚਿਲਡ ਹੋਏ ਪਏ ਆ ਤੇ ਪੂਰੇ ਠੰਡੇ ਹੋਏ ਪਏ ਆ। ਠੰਡ ਯਾਰ ਪੁੱਛੋ ਨਾ, ਅਲੱਗ ਲੈਵਲ ਤੇ ਪਹੁੰਚੀ ਪਈ ਆ। ਤੇ ਹਨੇਰਾ ਵੀ ਜਿਹੜਾ ਪੂਰਾ ਆ ਗਿਆ ਤੇ ਆਹ ਤੇ ਪੁੱਛੋ ਨਾ, ਠੰਡ ਦਾ ਤਾਂ ਬੁਰਾ ਹਾਲ ਹੋਇਆ ਪਿਆ ਅੱਜ। ਮੰਜਾ ਚੱਕਦਾ ਚੱਕਦਾ ਭੱਜ ਗਿਆ ਉਹ, ਪਤਾ ਨਹੀਂ ਘਰੋਂ ਫੋਨ ਆ ਗਿਆ। ਹੁਣ ਮੈਂ ਵੀ ਕਰਕੇ ਤਿਆਰੀ ਆ, ਫਿਰ ਮਿਲਦਾ ਤੁਹਾਨੂੰ। ਬਾਈ ਕੁਛ ਜ਼ਿਆਦਾ ਹੀ ਠੰਡ ਵੱਧ ਗਈ ਹੁਣ, ਹਵਾ ਚੱਲੀ ਜਾਂਦੀ ਆ ਪੂਰੀ ਠੰਡੀ ਠੰਡੀ। ਤੇ ਹੁਣ ਬਾਈ ਰੈਡੀ ਹੋ ਗਏ ਤੇ ਇੱਕਦਮ ਹੀ ਹਵਾ ਚੱਲ ਪਈ, ਇੱਕਦਮ ਪੂਰਾ ਠੰਡਾ ਮੌਸਮ ਹੋ ਗਿਆ ਤੇ ਇੱਕਦਮ ਹੀ ਹਨੇਰਾ ਜਿਹਾ ਹੋ ਗਿਆ, ਪਤਾ ਨਹੀਂ ਕੀ ਚੱਕਰ ਪੈ ਗਿਆ। ਤੇ ਮੀਂਹ ਤਾਂ ਰਾਤ ਨੂੰ ਹੈਗੇ ਆ ਚਾਂਸ 90% ਕੁ ਵੀ ਆਉਣ ਦੇ, ਤੇ ਰੱਬਾ ਗੜੇ ਮਾਰੀ ਨਾ ਕਰੀਂ, ਐਵੇਂ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਜਾਣਗੀਆਂ। ਆਪਣੀ ਤਾਂ ਚੱਲ ਹੈ ਨਹੀਂ, ਪਰ ਯਾਰ ਪਾਲਣੀ ਬਹੁਤ ਔਖੀ ਆ। ਜਿਵੇਂ ਸਿੱਧੂ ਮੂਸੇ ਵਾਲਾ ਕਹਿੰਦਾ ਹੁੰਦਾ ਸੀਗਾ, ਇੱਕ ਫਸਲ ਪਾਲਣ ਤੇ ਤੇ ਉਹਨੂੰ ਵੱਢਣ ਤੇ ਕਿੰਨੀ ਮਿਹਨਤ ਲੱਗਦੀ ਆ, ਇੱਕ ਕਿਸਾਨ ਹੀ ਜਾਣ ਸਕਦਾ, ਕੋਈ ਸੁਪਰਸਟਾਰ ਨਹੀਂ। ਤੇ ਉਹੀ ਗੱਲ ਆ, ਕਿਸਾਨ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ। ਤੇ ਰੱਬਾ ਮੀਂਹ ਤੋਂ ਬਚਾਈਂ ਯਾਰ, ਗੜੇ ਤੋਂ ਬਚਾਈਂ, ਕਿਉਂਕਿ ਗੜੇ ਤਾਂ ਫਿਰ ਕਾਮਯਾਬ ਨਹੀਂ ਨਾ ਹੋਣੀ ਫਸਲ। ਤੇ ਹੁਣ ਆਪਾਂ ਵੀ ਚੱਲਦੇ ਆ ਯਾਰ, ਬਹੁਤ ਉਹ ਹੋ ਗਿਆ ਕੰਮ। ਤੇ ਇੱਧਰ ਖਿੜਕਾ ਜਿਹਾ ਵੀ ਕਾਹਲ ਦੇ ਵਿੱਚ ਟੁੱਟ ਗਿਆ। ਪਹੁੰਚਦੇ ਆ ਘਰੇ, ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਵਿੱਚ। ਜੇ ਵਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸ ਦਿਆ ਕਰੋ ਕਿਵੇਂ ਲੱਗਦਾ ਵਲੌਗ। ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। Okay, bye.